ਯੁਵੀ ਤੇ ਕਹਿੰਦੇ ਵੀ ਫਿਲਮ ਬਣਨੀ, ਬਾਇਓਪਿਕ ਬਣਨੀ ਆ, ਤੇ ਪਹਿਲਾਂ ਵੀ ਚੰਗੀਆਂ ਫਿਲਮਾਂ ਬਣੀਆਂ ਨੇ, ਚੰਗੀਆਂ ਫਿਲਮਾਂ ਨੇ ਲੋਕਾਂ ਨੂੰ ਚੰਗੇ ਰਾਹ ਵੀ ਦਿੱਤੇ ਨੇ, ਪਰ ਇੱਕ ਸਵਾਲ ਜਿਹਾ ਮੇਰੇ ਮਨ 'ਚ ਉੱਠ ਰਿਹਾ ਸੀਗਾ ਕਿ ਜੇ ਇੰਨੀ ਵਧੀਆ ਫਿਲਮ ਸੀ ਜਾਂ ਇੰਨੀ ਵਧੀਆ ਕਹਾਣੀ ਇਹ ਬਣ ਰਹੀ ਹੈ, ਲੋਕਾਂ ਨੂੰ ਚੰਗੇ ਪਾਸੇ ਲਿਜਾ ਸਕਦੀ ਹੈ, ਫਿਰ ਇੰਨੀ ਦੇਰ ਕਿਉਂ ਲੱਗ ਗਈ ਇਸ ਚੀਜ਼ ਤੇ?
ਜੀ। ਦੇਖੋ, ਗੱਲ ਇਹ ਹੈ ਸਾਹਿਬ ਕਿ ਫਿਲਮਾਂ ਜਿਹੜੀਆਂ ਨੇ ਉਹ ਅਸਲ ਦੇ ਵਿੱਚ ਹਿੰਦੀ 'ਚ ਬਾਇਓਪਿਕ ਦਾ ਜਿਹੜਾ ਦੌਰ ਆ, ਉਹ ਮਿਲਖਾ ਸਿੰਘ ਤੇ ਬਣੀ ਫਿਲਮ ਤੋਂ ਬਾਅਦ ਬਹੁਤ ਤੇਜ਼ੀ ਨਾਲ ਵਧਿਆ।
ਜੀ ਜੀ ਬਿਲਕੁਲ।
ਅੱਜ ਤੇ ਉਹ ਕੰਟੈਂਟ ਲੱਭਦੇ ਫਿਰਦੇ ਆ ਕਿ ਮਾੜਾ ਜਿਹਾ ਵੀ ਕੋਈ ਬੰਦਾ ਚਾਹੇ ਇਤਿਹਾਸ 'ਚ ਚਾਹੇ ਮੌਜੂਦਾ ਦੌਰ ਦੇ ਵਿੱਚ ਕੋਈ ਫੇਮ ਹਾਸਲ ਜਾਂ ਕੋਈ ਚੰਗਾ ਕੰਮ ਕਰਨ ਵਾਲਾ ਮਿਲ ਜਾਵੇ ਤੇ ਉਹਦੇ ਤੇ ਫਿਲਮ ਬਣਾ ਦਿੰਦੇ ਨੇ।
ਜੀ ਬਿਲਕੁਲ।
ਗੱਲ ਇਹ ਆ ਕਿ ਇਹ ਜਿਹੜਾ ਦੌਰ ਚੱਲਿਆ ਉਹਦਾ ਅਗਾਂਹ ਜਾ ਕੇ ਵਿਸਥਾਰ ਹੁਣ ਹੋਏਗਾ ਯੁਵੀ ਦੀ ਫਿਲਮ ਤੋਂ।
ਜੀ।
ਦੇਖੋ, ਫਿਲਮ ਲੇਟ ਇਸ ਕਰਕੇ ਵੀ ਹੋ ਸਕਦੀ ਹੈ ਕਿਉਂਕਿ ਹੁੰਦਾ ਕੀ ਆ ਕਿ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ, ਅਗਲਾ ਰਾਈਟਸ ਦੇਣ ਨੂੰ ਤਿਆਰ ਹੈ ਕਿ ਨਹੀਂ।
ਜੀ।
ਦੂਜਾ ਇਹ ਆ ਕਿ ਯੁਵਰਾਜ ਇੱਕ ਐਸਾ ਖਿਡਾਰੀ ਸੀ, ਜਿੰਨਾ ਉਹ ਤਗੜਾ ਪਲੇਅਰ ਹੈ ਓਨਾ ਉਹ ਕਹਿ ਲਓ ਸ਼ਰਾਰਤੀ, ਵਿਵਾਦਤ ਉਹ ਵੀ ਹੈ।
ਜੀ, ਉਹ ਵੀ ਹੈ, ਬਿਲਕੁਲ।
ਕਈ ਵਾਰ ਉਹ ਚੀਜ਼ਾਂ ਵੀ ਆੜੇ ਆ ਜਾਂਦੀਆਂ ਹੁੰਦੀਆਂ ਨੇ, ਤਾਂ ਬਥੇਰਾ ਕੁਛ ਹੁੰਦਾ ਹੈ। ਪਰ ਹੁਣ ਕਿਉਂਕਿ ਉਹਨੂੰ ਕਾਫੀ ਦੇਰ ਹੋ ਗਈ ਆ ਕ੍ਰਿਕਟ ਛੱਡੇ ਨੂੰ, ਮੇਰੇ ਖਿਆਲ ਦੇ ਨਾਲ ਲਾਸਟ ਵਨਡੇ ਖੇਡਿਆ ਸੀ ਯੁਵਰਾਜ ਨੇ 2017 'ਚ।
ਜੀ ਜੀ। ਹੂੰ। ਜੀ।
ਮੈਂ ਇਹਨੂੰ 19 ਜਦੋਂ ਇਹ ਖੇਡਿਆ ਸੀ ਅੰਡਰ 19, ਉਦੋਂ ਤੋਂ ਦੇਖਿਆ ਸਭ, ਬਹੁਤ ਕ੍ਰਿਕਟ ਦੇਖੀ ਹੈ ਯੁਵਰਾਜ ਦੀ, ਤੇ ਯੁਵਰਾਜ ਨੂੰ ਧੰਨਵਾਦ ਵੀ ਕਿ ਯਾਰ ਉਹਨੇ ਬਹੁਤ ਖੁਸ਼ੀਆਂ ਦਿੱਤੀਆਂ ਸਾਡੇ ਵਰਗਿਆਂ ਨੂੰ।
ਹੂੰ। ਜੀ ਜੀ ਬਿਲਕੁਲ।
ਤਾਂ ਗੱਲ ਇਹ ਆ ਕਿ ਉਹ ਕੋਈ ਕਾਰਨ ਰਿਹਾ ਹੋਵੇਗਾ, ਪਰ ਬਾਇਓਪਿਕ ਇਹਦੀ ਬਣਦੀ ਆ, ਬਣਦੀ ਹੈ, ਦੇਰ ਆਏ ਦਰੁਸਤ ਆਏ, ਬਣਦੀ ਹੈ।
ਜੀ। ਹੂੰ।
ਕਿਉਂ?
ਬਿਲਕੁਲ।
ਕਿਉਂਕਿ ਇੰਡੀਆ ਦਾ ਵਾਹਿਦ ਪਲੇਅਰ ਹੈ, ਵਾਹਿਦ ਪਲੇਅਰ ਹੈ ਹਿਸਟਰੀ ਦਾ ਜਿਸ ਨੇ 2 ਵਰਲਡ ਕੱਪ ਆਪਣੇ ਦਮ ਤੇ ਇੰਡੀਆ ਨੂੰ ਦਵਾਏ ਆ।
ਜੀ। ਹੂੰ, ਬਿਲਕੁਲ, ਕੋਈ ਸ਼ੱਕ ਨਹੀਂ।
2007 ਵਾਲਾ ਵੀ ਆਪਣੇ ਦਮ ਤੇ, 2011 ਵਾਲਾ। ਔਰ ਜਿਹੜਾ 2011 ਵਾਲਾ ਸੀ ਸਾਹਿਬ, ਉਹਦੇ ਵਿੱਚ ਬਿਮਾਰ ਯੁਵਰਾਜ ਉਲਟੀਆਂ ਕਰਦਾ ਕਰੋੜਾਂ ਲੋਕਾਂ ਨੇ ਵੇਖਿਆ, ਪਰ ਬਾਵਜੂਦ ਇਸ ਦੇ ਉਹਦਾ ਆਲ ਰਾਊਂਡ ਪ੍ਰਦਰਸ਼ਨ ਸੀਗਾ ਜਿਹੜਾ ਉਹ ਇੰਡੀਆ ਨੂੰ ਚੈਂਪੀਅਨ ਬਣਾ ਗਿਆ।
ਜੀ ਜੀ। ਬਿਲਕੁਲ। ਜੀ।
ਜਿਹੜਾ ਬੰਦਾ ਕੈਂਸਰ ਨਾਲ ਜੂਝਦਾ ਵਰਲਡ ਕੱਪ ਜਿਤਾ ਗਿਆ, ਔਰ ਇੱਕ ਨਹੀਂ 2 ਵਰਲਡ ਕੱਪ ਜਿਤਾਏ ਆ, ਜਿਹੜਾ ਮੈਂ ਕਹੂੰਗਾ ਕਿ ਹਿਸਟਰੀ 'ਚ ਮੇਰੇ ਖਿਆਲ ਦੇ ਨਾਲ ਐਦੋਂ ਵੱਡਾ ਕੋਈ ਮਿਸਾਲ ਤੁਹਾਨੂੰ ਨਹੀਂ ਮਿਲੇਗਾ ਕਿ ਜਿਹੜਾ ਬੰਦਾ 7 ਵਾਰੀ ਮੈਨ ਆਫ the series ਰਿਹਾ ਤਾਂ 2 ਵਾਰੀ ਵਰਲਡ ਕੱਪ ਵੀ ਜਿਤਾ ਗਿਆ ਇੰਡੀਆ ਨੂੰ ਆਪਣੇ ਦਮ ਤੇ।
ਹੂੰ। ਜੀ। ਹੂੰ।
ਤਾਂ ਉਹ ਤਾਂ ਬਾਈ ਮੇਰੇ ਖਿਆਲ ਦੇ ਨਾਲ ਗੌਤਮ ਗੰਭੀਰ ਨੇ ਇੱਕ ਵਾਰੀ ਗੱਲ ਕਹੀ ਸੀਗੀ ਕਿ ਜੇ ਮੇਰੇ ਵੱਸ ਹੁੰਦਾ ਤਾਂ ਮੈਂ ਯੁਵਰਾਜ ਨੂੰ ਭਾਰਤ ਰਤਨ ਦੇ ਦਿੰਦਾ।
ਆਹਾ, ਕੀ ਬਾਤ।
ਇਹ ਬਹੁਤ ਵੱਡੀ ਗੱਲ ਸੀ ਗੌਤੀ ਦੀ।
ਹੂੰ। ਜੀ
ਗੌਤੀ ਬੰਦਾ ਠੀਕ ਆ ਭਾਜਪਾ ਚ ਰਿਹਾ ਜਾਂ ਥੋੜਾ ਉਹ ਵੀ ਉਸੇ ਤਰ੍ਹਾਂ ਦਾ ਹੀ ਆ, ਪਰ ਉਹ ਗੱਲਾਂ ਮੂੰਹ ਤੇ ਮਾਰਦਾ ਸਿੱਧੀਆਂ, ਉਹ ਬੰਦੇ ਦੀ ਖਾਸੀਅਤ ਹੈ, ਸਿੱਧੀ ਗੱਲ ਮਾਰਨੀ ਉਹਨੇ, ਚਾਹੇ ਉਹ ਕਿਸੇ ਨੂੰ ਚੁਭੇ ਕਿਸੇ ਨੂੰ ਪਸੰਦ ਆਵੇ।
ਜੀ। ਹੂੰ, ਬਿਲਕੁਲ, ਇਹ ਉਹਦੀ ਵਿਸ਼ੇਸ਼ਤਾ ਹੈ, ਬਿਲਕੁਲ ਜੀ। ਹੂੰ।
ਤਾਂ ਗੱਲ ਇਹ ਸਭ ਕਿ ਉਸਨੇ ਕਿਹਾ ਸੀਗਾ ਕਿ ਭਾਰਤ ਰਤਨ ਦਾ ਹੱਕਦਾਰ। ਬਿਲਕੁਲ ਮੈਂ ਗੌਤੀ ਦੀ ਗੱਲ ਨਾਲ ਸਹਿਮਤ ਹਾਂ।
ਜੀ।
ਬਾਇਓਪਿਕ ਦਾ ਹੱਕਦਾਰ ਤਾਂ ਫਿਰ ਹੈਗਾ ਹੀ ਆ ਜਿਹੜਾ ਬੰਦਾ ਭਾਰਤ ਰਤਨ ਤੱਕ ਦਾ ਹੱਕਦਾਰ ਹੈ, ਕਿਉਂਕਿ ਦੋ ਵਰਲਡ ਕੱਪ ਸਿੰਗਲ ਖਿਡਾਰੀ ਨੇ ਆਪਣੇ ਦਮ ਤੇ ਦਵਾਉਣੇ ਜਿਤਾਉਣੇ ਬਹੁਤ ਵੱਡੀ ਗੱਲ ਹੈ ਸਰ, ਬਹੁਤ ਵੱਡੀ ਗੱਲ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਜੀ। ਬਿਲਕੁਲ ਬਿਲਕੁਲ ਬਿਲਕੁਲ। ਉਹ ਵੀ ਉੱਦਾਂ ਦੇ ਸਿਹਤ ਦੇ ਜਦੋਂ ਮਾਹੌਲ ਉੱਦਾਂ ਦਾ ਹੋਵੇ, ਬਿਲਕੁਲ ਜੀ।
ਉਹੀ ਹੈ ਨਾ ਕਿ ਬਿਮਾਰੀ ਨਾਲ ਜੂਝਦੇ ਆ ਦੂਸਰਾ ਵਰਲਡ ਕੱਪ ਜਿਹੜਾ ਜਿਤਾਇਆ, ਤਾਂ ਉਹ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਹੀ ਜੁਝਾਰੂ ਪ੍ਰਵਿਰਤੀ ਵਾਲਾ ਇਨਸਾਨ ਜਿਹੜਾ ਉਹ ਫਿਲਮ 'ਚ ਨਜ਼ਰ ਆਏਗਾ ਤੁਹਾਨੂੰ।
ਹੂੰ। ਜੀ ਜੀ ਜੀ। ਪੰਨੂ ਬਲੌਗ ਜੀ ਕਹਿ ਰਹੇ ਨੇ ਕਿ ਤਰਸ ਦੇ ਆਧਾਰ ਤੇ ਨੌਕਰੀ ਲਈ ਗਰੀਬ ਮ੍ਰਿਤਕ ਆਸ਼ਰਿਤ ਪਰਿਵਾਰਾਂ ਤੋਂ 40-45 ਲੱਖ ਰੁਪਏ ਮੰਗੇ ਜਾ ਰਹੇ। ਤੁਸੀਂ ਇਹ ਕਿੱਥੋਂ ਦੀ ਗੱਲ ਕਰ ਰਹੇ ਹੋ ਜੀ ਥੋੜਾ ਜਿਹਾ?
ਸਰ, ਇਹ ਗੱਲ ਸ਼ਾਇਦ ਜੇ ਬਿਜਲੀ ਮਹਿਕਮੇ ਦੀ ਗੱਲ ਹੈ ਤੇ ਅਸੀਂ ਇਹਦੇ ਤੇ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ, ਤੇ ਤੁਹਾਡਾ ਆਈਵਰਲਡ ਚੈਨਲ ਹੀ ਹੈ ਜਿਹੜਾ ਵਾਰ-ਵਾਰ ਇਹਦੇ ਤੇ ਅੱਗੇ ਗੱਲ ਕਰ ਚੁੱਕਾ, ਕਿਉਂਕਿ ਉਹ ਸਰ ਸੁਖਮ ਸਾਹਿਬ, ਉਹ ਗੱਲ ਕੀ ਹੈ ਕਿ ਉਹ ਕਹਿੰਦੇ ਆ ਕਿ ਤੁਸੀਂ ਜੋ ਲਈ ਆ ਰਾਸ਼ੀ ਲਾਭ ਦੇ ਰੂਪ 'ਚ, ਉਹ ਜਮ੍ਹਾਂ ਕਰਾ ਦਿਓ ਖਜ਼ਾਨੇ 'ਚ ਤੇ ਨੌਕਰੀ ਹਾਸਲ ਕਰ ਲਓ।
ਜੀ ਜੀ। ਹੂੰ
ਆਹ ਦੇਖ ਲਓ ਇਹਨਾਂ ਦੇ ਰੂਲ ਕਿਹੋ ਜਿਹੇ ਆ।
ਹੂੰ।
ਇਸ ਤਰ੍ਹਾਂ ਇਹਨਾਂ ਦੇ, ਹਾਲਾਂਕਿ ਮੈਂ ਕਹੂੰਗਾ ਕਿ ਅਸਪਸ਼ਟ ਕਮੈਂਟ ਦੀ ਬਜਾਏ ਜੇ ਇੱਕ ਮਿੰਟ ਰੁਕ ਕੇ ਇੱਕ ਸਪਸ਼ਟ ਕਮੈਂਟ ਕਰੋ ਤੇ ਬਿਹਤਰ ਹੋਏਗਾ।
ਜੀ ਜੀ। ਹੂੰ, ਬਿਲਕੁਲ। ਹਾਂ, ਗੱਲ ਸਮਝ ਆ ਜਾਂਦੀ ਹੈ ਫਿਰ ਪੂਰੀ।
ਜੀ
ਅੰਮ੍ਰਿਤਪਾਲ ਸਿੰਘ ਜੀ ਬੜੀ ਸੋਹਣੀ ਗੱਲ ਕਰ ਰਹੇ, ਕਹਿੰਦੇ ਭਾਈ ਸੌਣ ਲੱਗੇ ਜਿਹੜਾ ਕਮੈਂਟ ਨਾ ਕਰੇ ਖਬਰ ਦੇ ਨਾਲ ਜੁੜਿਆ ਹੋਇਆ। ਇਹ ਦੋਸਤ ਆਪਣੇ ਸਾਂਭੀ ਜਾਂਦੇ ਨੇ ਜੀ, ਦੇਖੋ ਤੁਸੀਂ।
ਜੀ ਜੀ ਚਲੋ ਨਹੀਂ, ਉਹ ਤੇ ਅਸੀਂ ਤੇ ਨਹੀਂ ਕਹਿ ਸਕਦੇ, ਅਸੀਂ ਤੇ ਅਪੀਲ ਹੀ ਕਰ ਸਕਦੇ ਹਾਂ, ਕਿਉਂਕਿ ਕੋਈ ਸਾਡਾ ਬਾਈ ਧੀਆਂ ਪੁੱਤਾਂ ਵਰਗਾ ਹੋਏਗਾ, ਕੋਈ ਵੱਡੇ ਭਰਾਵਾਂ ਵਰਗਾ ਹੋਏਗਾ, ਕੋਈ ਭੈਣਾਂ ਵਰਗਾ, ਅਸੀਂ ਕਿਸੇ ਨੂੰ ਕੀ ਕਹਿਣਾ ਆ, ਤਾਂ ਅਸੀਂ ਸਹੁੰ ਨਹੀਂ ਪਾਉਂਦੇ।
ਜੀ ਜੀ, ਬਿਲਕੁਲ ਬਿਲਕੁਲ।
ਤਾਂ ਗੱਲ ਇਹ ਕਿ ਅਸੀਂ ਤੇ ਸਿਰਫ ਹੱਥ ਜੋੜ ਕੇ ਕਹਿ ਸਕਦੇ ਹਾਂ।
ਜੀ। ਸੱਤਾ ਭੱਟੀ ਜੀ ਦੱਸ ਰਹੇ ਨੇ ਕਿ ਰਵਨੀਤ ਬਿੱਟੂ ਨੂੰ ਜੈਪੁਰ ਤੋਂ ਰਾਜ ਸਭਾ 'ਚ ਕਹਿੰਦੇ ਭੇਜਤੇ।
ਇਹ ਆਪਾਂ ਕਹਿ ਦਿੱਤਾ ਸੀ ਪਹਿਲਾਂ ਹੀ, ਅੰਦਾਜ਼ਾ ਸੀ ਆਪਣਾ ਕਿ ਹਰਿਆਣੇ 'ਚ ਇਹਦੀ ਮੁਖਾਲਫਤ ਹੋਏਗੀ।
ਜੀ। ਹੂੰ ਹੂੰ।
ਮੁਖਾਲਫਤ ਹੋਈ ਵੀ, ਕਿਉਂਕਿ ਜਿਵੇਂ ਕੱਲ ਬਿੱਟੂ ਸਾਹਿਬ ਬਾਰੇ ਐਲਾਨ ਆਇਆ ਤਾਂ ਉਦਾਂ ਹੀ ਜੇ ਤੁਸੀਂ ਦੇਖੋਗੇ ਦੂਸਰੇ ਪਾਸਿਓਂ ਨਾਲ ਦੀ ਨਾਲ ਬੀਬੀ ਕਿਰਨ ਚੌਧਰੀ ਦਾ ਨਾਮ ਆ ਗਿਆ ਹਰਿਆਣੇ 'ਚੋਂ।
ਜੀ।
ਤਾਂ ਕਿਰਨ ਚੌਧਰੀ ਕਿਉਂਕਿ ਕਾਂਗਰਸ ਪਰਿਵਾਰ ਦਾ ਬਹੁਤ ਵੱਡਾ ਹਿੱਸਾ ਰਹੇ ਨੇ, ਤਾਂ ਉਹ ਆਏ ਸੀ ਤਾਂ ਸ਼ਾਇਦ ਇਸੇ ਸ਼ਰਤ ਤੇ ਆਏ ਹੋਣਗੇ, ਆਪਦੀ ਧੀ ਦੇ ਨਾਲ ਆਏ ਆ, ਤਾਂ ਇਹਦਾ ਮਤਲਬ ਹੈ ਕਿ ਉੱਥੇ ਰਸਤਾ ਉਹਨਾਂ ਨੇ ਨਹੀਂ ਦਿੱਤਾ ਹਰਿਆਣਵੀ ਵਾਲਿਆਂ।
ਜੀ ਜੀ। ਬਿਲਕੁਲ। ਜੀ। ਹੂੰ ਹੂੰ। ਬਿਲਕੁਲ।
ਤਾਂ ਬਿੱਟੂ ਸਾਹਿਬ ਵਾਪਸ ਆਏ ਫਿਰ ਪੰਜਾਬ ਨੂੰ, ਫਿਰ ਰਾਜਸਥਾਨ ਨੂੰ ਚਲੇ ਗਏ, ਤੇ ਤਾਂ ਹੀ ਉੱਥੇ ਜਾ ਕੇ ਅੱਜ ਇਹਨਾਂ ਨੇ ਕਿਸਾਨਾਂ ਤੇ ਕਾਫੀ ਗੁੱਸਾ ਕੱਢਿਆ, ਕਿਸਾਨੀ ਆਗੂਆਂ ਤੇ ਕਾਫੀ ਗੁੱਸਾ।
ਜੀ। ਹੂੰ। ਹਾਂ, ਸਹੀ ਗੱਲ ਹੈ, ਕਾਫੀ ਗੁੱਸੇ 'ਚ ਲੱਗ ਰਹੇ ਸੀ ਉਹ, ਬਿਲਕੁਲ।
ਜੀ
ਮਿੰਟੂ ਜੀ, ਜਾਂਦੇ ਜਾਂਦੇ ਆਪਾਂ ਇੱਕ ਹੋਰ ਖਬਰ ਦੀ ਸਾਂਝ ਪਾ ਲਈਏ।
ਜੀ ਸਰ।